ਬਰਨਰ ਦਰਣੰ ਭਰ ਹਰ ਕਰਣੰ।
ਹਰ ਹਰ
ਹਰ ਹਰ ਹਰ ਹਰ ਰੜਤਾ ਬਰ ਹਰ ਗੜਤਾ। ਸਰ ਬਰ ਹਰਤਾ ਚਰਮਰ ਧਰਤਾ। ਬਰ ਮਰ ਪਾਣੰ ਕਰ ਬਰ ਜਾਣੰ। ਹਰ ਬਰ ਹਾਰੰ ਕਰ ਬਰ ਬਾਰੰ। ਗੜ ਬੜ ਰਾਮੰ ਗੜ ਬੜ ਧਾਮੰ। ਚਰਪਟ ਛੀਗਾ ਤੇ ਆਦ ਕ੍ਰਿਤ ਛੰਦ।
ਤੇ ਨਿੱਕੇ
ਛੀਗਾ ਹੀ ਕਹਿਣਾ।
ਹਾਂ, ਚਰਪਟ ਛੀਗਾ ਕੇ।
ਚਰਪਟ ਛੀਗਾ ਕੇ ਆਦ ਕ੍ਰਿਤ ਛੰਦ। ਖੱਗ ਖਿਆਤਾ ਗਿਆਨ ਗਿਆਤਾ ਚਿੱਤਰ ਬਰਮਾ।
ਇੱਥੇ ਟਿੱਪੀ ਲਾਇਓ ਜੀ।
ਹਾਂਜੀ।
ਖੱਗੰ ਖਿਆਤਾ ਗਿਆਨੰ ਗਿਆਤਾ।
ਖੱਗੰ ਖਿਆਤਾ ਗਿਆਨੰ ਗਿਆਤਾ ਚਿੱਤਰ ਬਰਮਾ ਚਾਰ ਚਰਮਾ।
ਚਾਰੰ ਚਰਮਾ।
ਚਿੱਤਰੰ ਤੇ ਵੀ ਲੱਗਣਾ।
ਨਹੀਂ, ਚਿੱਤਰ ਚ ਬਰਮਾ ਚਾਰੰ ਚਰਮਾ।
ਚਿੱਤਰ ਬਰਮਾ ਚਾਰੰ ਚਰਮਾ। ਸ਼ਾਸਤਰੰ ਗਿਆਤਾ ਸ਼ਾਸਤਰੰ ਖਿਆਤਾ। ਚਿੱਤਰੰ ਜੋਧੀ ਜੁੱਧੰ ਕ੍ਰੋਧੀ। ਬੀਰੰ ਵਰਣੰ ਧੀਰੰ ਭਰਣੰ। ਸਤਰੰ ਹੰਤਾ ਅਤਰੰ ਧਰ ਸਤਰੰ ਹਰਤਾ ਅਤਰੰ ਧਰਤਾ। ਬਰਮੰ ਬੇਦੀ ਚਰਮੰ ਛੇਦੀ। ਛਤਰੰ ਹੰਤਾ ਅਤਰੰ ਗੰਤਾ। ਜੁੱਧੰ ਧਾਮੀ ਬੁੱਧੰ ਗਾਮੀ। ਸ਼ਸਤਰੰ ਖਿਆਤਾ ਅਸਤਰੰ ਗਿਆਤਾ। ਜੁੱਧਾ ਮਾਲੀ ਕੀਰਤਸਾਲੀ। ਧਰਮੰ ਧਾਮੰ ਰੂਪੰ ਰਾਮੰ। ਧੀਰੰ ਧਰਤਾ ਬੀਰੰ ਹਰਤਾ। ਜੁੱਧੰ ਜੇਤਾ ਸ਼ਸਤਰੰ ਨੇਤਾ। ਦੁਰਦੰ ਗਾਮੀ ਧਰਮੰ ਧਾਮੀ। ਜੋਗੰ ਜਵਾਲੀ ਜੋਤੰ ਮਾਲੀ। ਪਰਸਰਾਮ ਬਾਚ ਸਵਈਆ। ਤੂਣ ਕਸੇ ਕਟ ਚਾਂਪ ਧਰੇ ਕਰ। ਕੋਪ ਕਹੀ ਦਜਰਾਮ ਅਹੋ। ਗ੍ਰਹਿ ਤੋਰ ਸਰਾਸਨ ਸੰਕਰ ਕੋ। ਸੀ ਜਾਤ ਹਰੇ ਤੁਮ ਕੌਣ ਕਹੋ। ਬਿਨ ਸਾਚ ਕਹੇ ਨਹੀਂ ਪ੍ਰਾਨ ਬਚੇ। ਜਿਨ ਕੰਠ ਕੁਠਾਰ ਕੀ ਧਾਰ ਸਹੋ। ਘਰ ਜਾਹੋ ਚੱਲੇ ਤਜ ਰਾਮ ਰਣੰ। ਜਿਨ ਜੂਝ ਮਰੋ ਪਲ ਠਾਂਡ ਰਹੋ। ਸਵਈਆ। ਜਾਣਤ ਹੋ ਅਵਲੋਕ ਮੁਝੈ ਹਠ।
ਮੁਝੈ ਤੇ।
ਜਾਣਤ ਹੋ ਅਵਲੋਕ ਮੁਝੈ ਹਠ ਏਕ ਬਲੀ ਨਹੀਂ ਠਾਂਡ ਰਹੇਂਗੇ। ਤਾਤ ਗਹਿਓ ਜਿਨ ਕੇ ਤ੍ਰਿਣ ਦਾਂਤਨ ਤੇ ਨਾ ਕਹਾਂ ਰਣ ਆਜ ਗਹੈਂਗੇ।
ਤੇਨ ਕਹਾਂ ਰਣ ਆਜ ਗਹੈਂਗੇ।
ਤੇਨ ਇਕੱਠਾ।
ਤੇਨ ਇਕੱਠਾ।
ਤੇਨ ਕਹਾ ਰਣ ਆਜ ਗਹੈਂਗੇ।
ਤੇਨ ਪੁੱਤਰਾਂ ਦਾ ਨਾਂ, ਉਹਦੇ ਪੁੱਤਰ ਜਿਹੜੇ ਜਿਹਦੇ ਪਿਓ ਨੇ ਮੂੰਹ ਵਿੱਚ ਘਾਹ ਲੈ ਕੇ ਸਾਥੋਂ ਹਰਿਆ। ਪਰਸਰਾਮ ਕਹਿੰਦਾ ਪੁੱਤਰ ਉਹਦੇ ਕਿੱਥੇ ਆ ਤੇ ਮੇਰੇ ਨਾਲ ਜੰਗ ਕਰਨਗੇ।
ਬੰਬ ਬਜੇ ਰਣ ਖੰਭ ਗੱਡੇ ਗਹਿ ਹਾਥ ਹਥਿਆਰ ਕਹੂੰ ਉਮਹੈਂਗੇ। ਭੂਮ ਆਕਾਸ਼ ਪਤਾਲ ਦੁਰੈਬੇ ਕਉ RAM ਕਹੋ ਕਹਾਂ ਠਾਮ ਲਹੈਂਗੇ। ਕਬ ਬਾਚ ਯਉ ਜਬ ਬੈਨ ਸੁਨੇ ਅਰ ਕੇ ਤਬ ਸ੍ਰੀ ਰਘਬੀਰ ਬਲੀ ਬਲਕਾਨੇ।
ਸਾਤ ਸਮੁੰਦਰਨ ਲੋ ਗਰਵੇ ਗਿਰ, ਭੂਮ ਆਕਾਸ਼ ਦੋ ਥਹਿਰਾਨੇ। ਜਛ ਭੁਜੰਗ ਦਿਸਾ ਬਦਿਸਾਨ ਕੇ, ਦਾਨਵ ਦੇਵ ਦੁਹੂ ਡਰ ਮਾਨੇ। ਸ੍ਰੀ ਰਘੁਨਾਥ ਕਮਾਨ ਲੈ ਹਾਥ, ਕਹੋ ਰਿਸਕੈ ਕਿਹ ਪੈ ਸਰ ਤਾਨੇ। ਪਰਸਰਾਮ ਬਾਚ ਰਾਮ ਸੋ, ਜੇਤਕ ਬੈਨ ਕਹੇ ਸੋ ਕਹੇ, ਜੋ ਪੈ ਫੇਰ ਕਹੇ ਤੋ ਪੈ ਜੀਤ ਨਾ ਜੈ ਹੋ। ਹਾਥ ਹਥਿਆਰ ਗਹੇ ਸੋ ਗਹੇ, ਜੋ ਪੈ ਫੇਰ ਗਹੇ ਤੋ ਪੈ ਫੇਰ ਨਾ ਲਹੋ। ਰਾਮ ਰਿਸੈ ਰਣ ਮੈਂ ਰਗਬੀਰ, ਕਹੋ ਭਜ ਕੇ ਕਤ ਪ੍ਰਾਨ ਬਚੈ ਹੋ। ਤੋਰ ਸਰਾਸਨ ਸ਼ੰਕਰ ਕੋ, ਹਰ ਸੀ ਚਲੇ ਘਰ ਜਾਨ ਨਾ ਪੈ ਹੋ।